ਸਟਾਰਟ।
ਪੈਰੀਂ ਪੈਣੀ ਆ ਬਾਬਾ ਜੀ।
ਜਿਉਂਦੇ ਰਹੋ ਭਾਈ, ਜਿਉਂਦੇ ਰਹੋ। ਹਾਂ ਕੁੜੇ, ਕੀ ਦੁੱਖ ਤਕਲੀਫ ਹੈ, ਕਿਵੇਂ ਆਉਣੇ ਹੋਏ?
ਬਾਬਾ ਜੀ, ਘਰੇ ਲੜਾਈ ਝਗੜਾ ਬਹੁਤ ਰਹਿੰਦਾ ਜੀ।
ਲੈ ਭਾਈ, ਮੈਨੂੰ ਐ ਦੱਸੋ ਪਹਿਲਾਂ, ਕੋਈ ਘਰ ਹੈਗਾ ਸੰਸਾਰ ਦੇ ਵਿੱਚ ਇੱਥੇ ਕਲੇਸ਼ ਨਾ ਹੋਵੇ?
ਉਹ ਤਾਂ ਖੈਰ ਠੀਕ ਹੈ ਬਾਬਾ ਜੀ, ਉਹ ਸਾਡੇ ਘਰ 'ਚ ਤਾਂ ਬਾਹਲਾ ਹੀ ਕਲੇਸ਼ ਰਹਿੰਦਾ ਹੈ। ਉਹ ਤਾਂ ਰਹਿੰਦਾ ਨਾ, ਸਾਡਾ ਲਵ ਮੈਰਿਜ ਹੋਇਆ ਜੀ, ਤਾਂ ਕਰਕੇ।
ਬੱਲੇ ਓ ਕਾਕਾ ਜੀ, ਫਿਰ ਤਾਂ ਤਰੱਕੀਆਂ ਨੇ।
ਹੋਰ ਜੀ, ਇਹ ਮੇਰੇ ਦੂਜੇ ਵਿਆਹ ਵਾਲੀ ਹੈ ਜੀ, ਤੇ ਪਹਿਲਾਂ ਵਾਲੀ ਜਿਹੜੀ ਉਹ ਬਹੁਤ ਲੜਦੀ ਰਹਿੰਦੀ ਹੈ, ਤੇ ਮੁੰਡਾ ਵੀ ਹੈ ਸੁੱਖ ਨਾਲ, ਉਹ ਵੀ ਬਥੇਰਾ ਲੜਦਾ ਜੀ।
ਹਾਂ, ਫਿਰ ਤਾਂ ਲੜਨ ਦੇ ਹੱਕਦਾਰ ਹੈ ਹੀ ਨੇ ਖਰਾ।
ਬਸ ਐਂ ਕਹਿਣਾ ਵੀ ਸਾਡਾ ਕਲੇਸ਼ ਮਿਟ ਜੇ ਜੀ, ਤੇ ਕੋਈ ਤੁਸੀਂ ਧਾਗਾ ਤਵੀਤ ਦਿਓ ਜੀ।
ਧਾਗਾ ਤਵੀਤ ਦਈਏ?
ਹੋਰ ਬਾਬਾ ਜੀ, ਕੋਈ ਹੱਲ ਕਰੋ ਜੀ।
ਅੱਛਾ, ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਹੋ ਗਏ ਬਾਬਾ ਜੀ 7-8 ਮਹੀਨੇ।
ਹਾਂ, ਪਹਿਲਾਂ ਵਾਲੇ ਨੂੰ ਤਾਂ ਵਾਹਵਾ ਚਿਰ ਹੋ ਗਿਆ ਜੀ, ਇਹ ਹਾਂ ਦੱਸ ਹੀ ਦਿੱਤਾ ਤੁਹਾਨੂੰ।
ਅੱਛਾ ਅੱਛਾ।
ਹਾਂ ਜੀ।
ਉਹ ਮੈਨੂੰ ਐ ਦੱਸੋ, ਤੁਹਾਡੇ ਖੇਤ ਵੱਡ ਵੱਡੇ ਦੀ ਮੱਟੀ ਲੱਗੀ ਹੋਈ ਹੈ?
ਹਾਂ ਬਾਬਾ ਜੀ।
ਵਿਆਹ ਤੋਂ ਬਾਅਦ ਕਦੇ ਮੱਥਾ ਟੇਕਣ ਗਏ ਹੋ?
ਵਿਆਹ ਤੋਂ ਬਾਅਦ ਉਹ ਐ ਸੀਗਾ ਜੀ, ਪਹਿਲਾਂ ਨਾ ਮੇਰੇ ਬੇਬੇ ਤੇ ਬਾਪੂ ਉਹੀ ਮੱਥਾ ਮੁੱਥਾ ਟੇਕਦੇ ਸੀ, ਮੈਂ ਤਾਂ ਜਦੋਂ ਦੀ ਸੁਰਤ ਸੰਭਲੇ ਮੈਂ ਨਹੀਂ ਮੱਥਾ ਟੇਕਿਆ ਜੀ ਕਦੇ।
ਅੱਛਾ, ਬੇਬੇ ਬਾਪੂ ਤੁਰ ਗਏ ਨਾਲ, ਫਿਰ ਮੱਟੀਆਂ ਵਾਲੇ ਵੀ ਤੁਰ ਗਏ।
ਬਸ ਫਿਰ ਮੈਂ
ਉਹ ਕਦੇ ਕੱਚੀ ਲੱਸੀ ਪਾ ਕੇ ਆਏ ਹੋ?
ਨਾ ਬਾਬਾ ਜੀ।
ਕਦੇ ਲੱਡੂਆਂ ਜੋੜਾ ਚੜਾਇਆ ਹੈ?
ਨਾ ਜੀ।
ਦਰ ਤੇ ਕੋਈ ਦਰਵੇਸ਼ ਆ ਗਿਆ, ਕੁੱਤਾ ਆ ਗਿਆ, ਕੋਈ ਬਿੱਲੀ ਆ ਗਈ, ਕਦੇ ਰੋਟੀ ਟੁੱਕ ਪਾਈ ਹੈ?
ਨਾ ਬਾਬਾ ਜੀ।
ਬਸ ਡਾਂਗ ਹੀ ਮਾਰਦੇ ਹੋਣੇ।
ਬਸ ਐਂ ਸਮਝੋ ਜੀ।
ਫਿਰ ਕਲੇਸ਼ ਤਾਂ ਉੱਥੇ ਹੀ ਹੈਗਾ, ਉਹ ਤਾਂ ਸਾਰਾ ਕਲੇਸ਼ ਅਟਕਿਆ ਪਿਆ ਹੈਗਾ, ਕਲੇਸ਼ ਜਾਊ ਕਿਵੇਂ ਘਰੋਂ?
ਫਿਰ ਬਾਬਾ ਜੀ, ਕੋਈ ਹੱਲ ਦੱਸੋ ਤੁਸੀਂ, ਤੁਹਾਡੇ ਕੋਲੇ ਤਾਂ ਹੀ ਆਏ ਹੈਗੇ ਅਸੀਂ।
ਹੱਲ ਤਾਂ ਕੁੜੇ ਇੱਕੋ ਹੈ, ਉਹ ਤੁਹਾਨੂੰ ਭਾਈ ਜਿਹੜੇ ਤੁਹਾਡੇ ਵੱਡ ਵਡੇਰੇ ਨੇ ਮੱਟੀ, ਤੁਹਾਨੂੰ ਜਾਣਾ ਪਊਗਾ। ਆਪਦਾ ਸ਼ਾਹੀ ਜੋੜਾ ਪਾ ਕੇ ਜਿਹੜਾ ਤੇਰਾ ਹੈਗਾ, ਫੁਲਕਾਰੀ ਲੈ ਕੇ ਸ਼ਗਨ ਵਾਲੀ, ਤੁਹਾਨੂੰ ਦੋਏ ਜੀ ਨੂੰ ਜਾਣਾ ਪਊ, ਮੱਥਾ ਟੇਕਣਾ ਪਊਗਾ।
ਅੱਛਾ ਜੀ।
ਹਾਂ।
ਫੇਰ ਠੀਕ।
ਇੱਕ ਜੋੜਾ ਲੱਡੂਆਂ ਦਾ।
ਠੀਕ ਹੈ ਬਾਬਾ ਜੀ।
ਸੱਤ ਪਤਾਸੇ।
ਅੱਛਾ, ਯਾਦ ਰੱਖੀਂ।
ਕਦੇ ਚਾਨਣੇ ਬਾਰ ਨੂੰ ਖੰਮਣੀ ਖੁੰਮਣੀ ਚੜਾ ਕੇ ਬੰਨ੍ਹੀ ਹੈ ਖੰਮਣੀ ਕਦੇ?
ਨਹੀਂ ਬਾਬਾ ਜੀ, ਅਸੀਂ ਤਾਂ ਮੱਥਾ ਟੇਕਣ ਹੀ ਨਹੀਂ ਗਏ ਕਦੇ ਜੀ।
ਹਾਂ, ਤੁਸੀਂ ਭੁੱਲ ਗਏ ਬਸ ਫਿਰ ਤਾਂ।
ਹਾਂ, ਮੇਰੀ ਬੇਬੇ ਜ਼ਰੂਰ ਦੀਵਾਲੀ ਨੂੰ ਤੇ ਲੋਹੜੀ ਨੂੰ ਮੱਥਾ ਟੇਕਣ ਜਾਂਦੀ ਸੀ।
ਆਹ ਬੁੜੀ ਦੇ ਨਾਲੇ ਤੁਰ ਗਈਆਂ ਫਿਰ ਤਾਂ, ਇੱਥੇ ਤਾਂ ਸਾਰਾ ਕੁਝ ਅਟਕਿਆ ਪਿਆ ਹੈਗਾ।
ਠੀਕ ਹੈ ਬਾਬਾ।
ਚੱਲ ਕੋਈ ਨਾ, ਮੈਂ ਮਾੜੀ ਜਿਹੀ ਹੋਰ ਨਿਗਾਹ ਮਾਰ ਲੈਣਾ ਤੈਨੂੰ।
ਜ਼ਰੂਰ।
ਹਾਂ ਹਾਂ, ਕੋਈ ਨਾ, ਕੋਈ ਨਾ। ਕਾਕਾ ਜੀ, ਮੈਨੂੰ ਤਾਂ ਗੜਬੜ ਜਿਹੀ ਲੱਗਦੀ ਥੋੜੀ ਜਿਹੀ ਹੋਰ ਆ।
ਕਿਵੇਂ, ਦੱਸੋ ਬਾਬਾ ਜੀ?
ਮੈਂ ਤਾਂ ਹਾਂ ਜਿਵੇਂ ਕੁੜੀ ਬੰਨਾ ਕੁੱਖ ਸੁਲੱਖਣੀ ਹੋਣ ਵਾਲੀ ਹੈ ਤੇਰੀ।
ਨਹੀਂ ਨਹੀਂ ਬਾਬਾ ਜੀ, ਇੰਨੇ ਤਾਂ ਕੋਈ ਗੱਲ ਨਹੀਂ ਹੈਗੀ।
ਮੈਨੂੰ ਢੰਗ ਆਇਆ ਲੱਗਦਾ ਭਾਈ, ਜਿਹੜਾ ਕਰਿਆ ਕਰਾਇਆ ਫਲ ਕਿਸੇ ਨੇ ਦਿੱਤਾ ਤੇ ਖਾਧਾ ਪੀਤਾ ਕਿਸੇ ਨੇ ਨਾ ਭਾਈ। ਮੈਨੂੰ ਲੱਗਦਾ, ਸੱਚੀ ਸੱਚ ਦੱਸ ਦੋ।
ਇਹ ਸਾਨੂੰ ਪਤਾ ਨਹੀਂ ਬਾਬਾ, ਤੁਸੀਂ ਦੱਸੋ ਕੀ ਗੱਲ ਵਿੱਚੋਂ।
ਚੱਲ ਚੰਗਾ, ਤੁਸੀਂ ਐਂ ਕਰਿਓ, ਖੇਤ ਵਗ ਜਿਓ ਮੱਟੀ ਤੇ।
ਅੱਛਾ ਜੀ।
ਮੱਥਾ ਟੇਕਿਓ ਚਾਰ ਸ਼ਨੀਵਾਰ ਜਾਂ ਚਾਰ ਵੀਰਵਾਰ ਹੋਣ।
ਠੀਕ ਹੈ ਬਾਬਾ।
ਚਾਨਣੇ।
ਅੱਛਾ ਜੀ।
ਇੱਕ ਤਾਂ ਖੰਮਣੀ।
ਹਾਂ।
ਜੋੜਾ ਲੱਡੂਆਂ ਦਾ।
ਠੀਕ ਹੈ।
ਤੇ ਸੱਤ ਪਤਾਸੇ।
ਸੱਤ ਵਚਨ।
ਦਰ ਤੇ ਕੋਈ ਵੀ ਆ ਗਿਆ, ਕੁੱਤਾ ਬਿੱਲਾ ਕੋਈ ਵੀ ਆ ਗਿਆ, ਡੰਗਰ ਪਸ਼ੂ।
ਠੀਕ ਹੈ ਬਾਬਾ ਜੀ।
ਚਾਹੇ ਕੋਈ ਭਿਖਾਰੀ ਵੀ ਆ ਗਿਆ, ਖਾਲੀ ਨਹੀਂ ਮੋੜਨਾ ਹੈਗਾ।
ਠੀਕ ਆ ਬਾਬਾ ਜੀ।
ਠੀਕ ਹੈ?
ਠੀਕ ਹੈ ਜੀ।
ਦੋਏ ਜੀਆਂ ਨੇ ਜਾਣਾ ਹੈ।
ਠੀਕ ਆ ਬਾਬਾ ਜੀ।
ਫੁਲਕਾਰੀ ਲੈ ਕੇ।
ਠੀਕ।
ਆਪਦਾ ਸ਼ਾਹੀ ਜੋੜਾ ਪਾ ਕੇ ਸਾਰਾ।
ਠੀਕ ਹੈ।
ਕਿਤੇ ਚੱਕ ਕੇ ਨੰਗੇ ਮੂੰਹ ਹੀ ਤੁਰ ਪੋ, ਨੰਗਾ ਸਿਰ ਲੈ ਕੇ ਉੱਥੇ। ਇਹ ਸਾਰੀ ਕਿਰਪਾ ਅਟਕੀ ਹੋਈ ਹੈ, ਬਸ ਸਾਰੀ ਸੈੱਟ ਹੋ ਜੂਗੀ।
ਸੱਤ ਵਜੇ। ਠੀਕ ਹੈ ਬਾਬਾ।
ਠੀਕ ਹੈ।
ਤੁਹਾਡੇ ਕੋਲੇ ਹੁਣ ਆਉਣ ਦੀ ਲੋੜ ਨਹੀਂ ਜੀ?
ਆਉਣਾ ਤਾਂ ਪਊਗਾ, ਸੱਤ ਵੀਰਵਾਰ ਚੌਂਕੀਆਂ ਭਰਨੀਆਂ ਪੈਣਗੀਆਂ।
ਅੱਛਾ ਬਾਬਾ।
ਹਾਂ, ਹੁਣ ਜੇ ਮੈਂ ਹੱਲ ਦੱਸਤਾ, ਹੁਣ ਆਉਣ ਦੀ ਲੋੜ ਨਹੀਂ। ਆ ਪਹਿਲਾਂ ਤੁਹਾਡਾ ਕਲੇਸ਼ ਚੱਲ ਰਿਹਾ ਸੀਗਾ, ਉਦੋਂ ਤੁਹਾਨੂੰ ਬਾਬਾ ਦਿਸ ਗਿਆ ਭਾਈ।
ਨਾ, ਆ ਜਾਇਆ ਕਰਾਂਗੇ ਬਾਬਾ ਜੀ, ਜ਼ਰੂਰ ਆ ਜਾਇਆ ਕਰਾਂਗੇ।
ਐਂ ਦੱਸੋ ਓਏ, ਅਸੀਂ ਕੋਈ ਪੈਸੇ ਦੇ ਮਾਇਆ ਦੇ ਭੁੱਖੇ ਆ? ਮਾਇਆ ਨਾਗਣੀ ਹੈ ਤਾਂ ਅਸੀਂ ਭੁੱਖੇ ਆਂ, ਪੈਸੇ ਮੰਗੇ ਨੇ?
ਨਾ ਜੀ।
ਮੈਂ ਤਾਂ ਹਰੇਕ ਨੂੰ ਸ਼ਰਧਾ ਨਾਲ ਕਹਿੰਦਾ ਭਾਈ, ਇੱਧਰ ਭੰਡਾਰੇ ਚੱਲ ਰਹੇ ਨੇ, ਆਪਦੀ ਸ਼ਰਧਾ ਕਿਸੇ ਨੇ ਪਾਣਾ, ਕੋਈ 1100 ਪਾਣਾ ਹੈ, 11,000 ਪਾਣਾ, 5100 ਪਾਣਾ, 51,000 ਪਾਣਾ, ਤੁਹਾਡੀ ਸ਼ਰਧਾ ਦਾ।
ਠੀਕ ਹੈ ਬਾਬਾ ਜੀ।
ਤੁਹਾਡੇ ਗ੍ਰਹਿ ਕਲੇਸ਼ ਕੱਟ ਜਾਊਗਾ।
ਚਲੋ, ਕਲੇਸ਼ ਚਾਹੀਦਾ ਜੀ, ਅਸੀਂ ਬਸ ਜਿਹੋ ਜਿਹਾ ਸਾਥੋਂ ਸਰਿਆ ਜੀ ਜ਼ਰੂਰ ਪਾ ਕੇ ਆਵਾਂਗੇ।
ਠੀਕ ਹੈ ਨਾ? ਹਾਂ, ਠੀਕ ਹੈ। ਤੇ ਸੱਤ ਵੀਰਵਾਰ ਚੌਂਕੀਆਂ ਭਰਨੀਆਂ ਨੇ।
ਅੱਛਾ ਬਾਬਾ।
ਜੇ ਨਾ ਆਏ ਫਿਰ ਅਸੀਂ ਪੁੱਠੇ ਵੀ ਲਟਕਾ ਦਾਂਗੇ ਭਾਈ।
ਨਾ ਠੀਕ ਆ ਬਾਬਾ ਜੀ, ਮੈਂ ਲੈ ਕੇ ਆਉਂਗੀ।
ਠੀਕ ਹੈ, ਤੇ ਤੁਸੀਂ ਐ ਕਰੋ, ਹੁਣ ਲੰਗਰ ਦੇ ਵਿੱਚ ਜਾਓ, ਚਾਹ ਦੇ ਗੱਫੇ ਛਕੋ ਤੇ ਪਲੀ ਪਲੀ ਘਿਓ ਦੀ ਪੀ ਲਿਓ।
ਅੱਛਾ।
ਇਹ ਘਿਓ ਭਾਈ ਗਾਹਾਂ ਕੰਮ ਆਉਂਦਾ ਹੈਗਾ। ਸਿਆਣੇ ਦਾ ਕਿਹਾ ਔਲੇ ਦਾ ਖਾਧਾ ਕਾਕਾ ਜੀ।
ਚੰਗਾ ਬਾਬਾ ਜੀ।
ਚੰਗਾ, ਜਾਓ ਹੁਣ ਤੁਸੀਂ। ਆ ਸਾਰੀ ਸੰਗਤ ਤੁਹਾਡੇ ਕੋਲ ਬਿਟਰ ਬਿਟਰ ਝਾਕਣ ਲੱਗ ਰਹੀ, ਕਿਤੇ ਕੋਈ ਨਾ ਕੋਈ ਹਾਂ ਹੀਮ ਖੀਮ ਹੋ ਜੇ ਭਾਈ। ਜਾਓ।
ਜੈ।
ਹਾਂ, ਭਲਾ ਹੋ ਤੁਹਾਡਾ ਭਾਈ।
ਸ਼ੁਕਰ।
ਚੌਂਕੇ ਨਾ ਭੁੱਲਿਓ ਭਾਈ।
ਚੰਗਾ ਬਾਬਾ ਜੀ।
ਆ ਨਾਲੇ ਭੰਡਾਰੇ 'ਚ ਪਾ ਦਿਓ ਭਾਈ ਸਹਿਯੋਗ ਕੋਈ।
ਠੀਕ ਹੈ ਜੀ।
ਹਾਂ, ਜਿੰਨਾ ਤੁਹਾਡਾ ਸ਼ਰਧਾ ਹੋਈ 11,000 ਕੋਈ।